ਅਕਸਰ ਲੋਕੀ ਕਹਿੰਦੇ ਹਨ ਕਿ ਡਾਕਟਰ ਸਾਹਿਬ, ਅਸੀਂ ਕੋਲੇਸਟ੍ਰੋਲ ਘਟਾਉਣ ਲਈ, ਭਾਰ ਕੰਟਰੋਲ ਕਰਨ ਲਈ ਤੇ ਚੰਗੀ ਸਿਹਤ ਲਈ ਐਕਸਟਰਾ ਵਰਜਿਨ olive oil ਦਾ ਇਸਤੇਮਾਲ ਕਰਦੇ ਹਾਂ, ਜੋ ਕਿ ਸਾਨੂੰ ਬਹੁਤ ਹੀ ਮਹਿੰਗਾ ਪੈਂਦਾ ਹੈ, ਕਿਉਂਕਿ ਇਸ ਦੀ ਇੱਕ ਬੋਤਲ ਖਰੀਦਣ ਤੇ ਹੀ ਸਾਨੂੰ ਪੰਦਰਾਂ ਸੌ ਤੋਂ ਦੋ ਹਜ਼ਾਰ ਰੁਪਏ ਤੱਕ ਖਰਚਣੇ ਪੈਂਦੇ ਹਨ। ਉਹ ਅਕਸਰ ਪੁੱਛਦੇ ਹਨ ਕਿ ਕੋਈ ਅਜਿਹਾ ਸੁਪਰ ਫੂਡ ਦੱਸੋ ਜੋ ਸਸਤਾ ਵੀ ਹੋਵੇ ਤੇ ਗੁਣਾਂ ਵਿੱਚ olive oil ਦੇ ਬਰਾਬਰ ਵੀ ਹੋਵੇ। ਜੇਕਰ ਤੁਹਾਡੇ ਮਨ ਵਿੱਚ ਵੀ ਇਹੋ ਸਵਾਲ ਹੈ, ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਹੀ ਹੈ। Olive oil ਦੀ ਤਰ੍ਹਾਂ ਹੀ ਗੁਣਾਂ ਨਾਲ ਭਰਪੂਰ ਇਸ ਸੁਪਰ ਫੂਡ ਦਾ ਨਾਮ ਹੈ flaxseed. ਇਸ ਨੂੰ ਪੰਜਾਬੀ ਵਿੱਚ ਅਲਸੀ ਦੇ ਬੀਜ ਵੀ ਕਹਿੰਦੇ ਹਨ ਤੇ ਇਹ ਮਾਰਕੀਟ ਵਿੱਚ ਸਿਰਫ ਡੇਢ ਦੋ ਸੌ ਰੁਪਏ ਪ੍ਰਤੀ ਕਿਲੋ ਮਿਲ ਜਾਂਦਾ ਹੈ। Flaxseeds ਵਿੱਚ ਬਹੁਤ ਹੀ ਜ਼ਿਆਦਾ ਓਮੇਗਾ ਥ੍ਰੀ ਫੈਟੀ ਐਸਿਡਸ ਹੁੰਦੇ ਹਨ, ਜੋ ਕਿ ਕੋਲੇਸਟ੍ਰੋਲ ਘਟਾਉਣ ਲਈ, ਹਾਰਟ ਤੇ ਅੱਖਾਂ ਲਈ ਬੜਾ ਹੀ ਫਾਇਦੇਮੰਦ ਹੈ। ਨਾਲ ਹੀ ਨਾਲ ਇਸ ਵਿੱਚ ਬਹੁਤ ਜ਼ਿਆਦਾ ਫਾਈਬਰ ਕੰਟੈਂਟ ਵੀ ਹੈ, ਜੋ ਕਿ ਕਨਸਟੀਪੇਸ਼ਨ ਤੇ ਭਾਰ ਘਟਾਉਣ ਵਿੱਚ ਬਹੁਤ ਹੀ ਮਦਦ ਕਰਦਾ ਹੈ। Flaxseeds ਨੂੰ ਇਸਤੇਮਾਲ ਕਰਨਾ ਵੀ ਬੜਾ ਹੀ ਸੌਖਾ ਹੈ। ਜੇ ਤੁਸੀਂ ਇਸ ਨੂੰ ਸਧਾਰਨ ਤਰੀਕੇ ਨਾਲ ਖਾਣਾ ਚਾਹੋ, ਤਾਂ ਸਵੇਰੇ ਇਸ ਦੇ ਇੱਕ ਤੋਂ ਦੋ ਚਮਚ ਗਰਮ ਪਾਣੀ ਨਾਲ ਖਾ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਇਸ ਨੂੰ ਦਲੀਆ ਜਾਂ ਓਟਸ ਵਿੱਚ ਮਿਕਸ ਕਰਕੇ ਵੀ ਖਾ ਸਕਦੇ ਹੋ। ਇੱਕ ਹੋਮਿਓਪੈਥੀ ਡਾਕਟਰ ਹੋਣ ਦੇ ਨਾਤੇ ਮੈਂ ਤੁਹਾਨੂੰ ਸੁਜੈਸਟ ਕਰਾਂਗਾ ਕਿ ਤੁਸੀਂ ਵੀ ਇਸ ਸੁਪਰ ਫੂਡ ਨੂੰ ਆਪਣੀ ਡਾਈਟ ਵਿੱਚ ਸ਼ਾਮਿਲ ਕਰ ਲਵੋ ਅਤੇ ਸਵਸਥ ਰਹੋ। ਅਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਕੇ ਸਾਨੂੰ ਸਪੋਰਟ ਕਰੋ।